ਸਤਿ ਸ੍ਰੀ ਅਕਾਲ ਦੋਸਤੋ, ਕੱਲ੍ਹ ਪੰਜ ਅਕਤੂਬਰ ਨੂੰ ਕਠੂਆ ਜੇ ਐਂਡ ਕੇ ਇੱਕ ਪਿੰਡ ਦੇ ਵਿੱਚ ਕੁਸ਼ਤੀ ਹੋਈ ਹੈ। ਇਹ ਕੁਸ਼ਤੀ ਬਹੁਤ ਹੀ ਸ਼ਾਨਦਾਰ ਸੀ। ਇਹ ਸੀ ਸ਼ਿਵਾ ਮਹਾਰਾਸ਼ਟਰ, ਸ਼ਿਵਾ ਮਹਾਰਾਸ਼ਟਰ ਔਰ ਛੋਟਾ ਸਦਾਮ। ਜੀ ਹਾਂ, ਸ਼ਿਵਾ ਮਹਾਰਾਸ਼ਟਰ ਜਿਹਨੂੰ ਕਿ ਛੋਟਾ ਸਿਕੰਦਰ ਕਿਹਾ ਜਾਂਦਾ ਹੈ ਕਿ ਇਹ ਜੂਨੀਅਰ ਸਿਕੰਦਰ ਹੈ। ਸਿਕੰਦਰ ਵਾਲੀ ਝਪਟ, ਇੱਕ ਟਾਈਗਰ ਵਾਂਗੂ ਇੱਕ ਝਪਟ ਦੇ ਨਾਲ ਪੈਣਾ ਔਰ ਅਟੈਕ ਕਰਨਾ। ਇਹ ਸ਼ਿਵਾ ਨੌਜਵਾਨ ਯੰਗ ਮੁੰਡਾ ਮਹਾਰਾਸ਼ਟਰ ਦਾ, ਬਹੁਤ ਹੀ ਸ਼ਾਨਦਾਰ ਪਹਿਲਵਾਨ ਹੈ ਔਰ ਸ਼ਾਨਦਾਰ ਕੁਸ਼ਤੀ ਦਿਖਾਉਂਦਾ ਹੈ, ਵਧੀਆ ਕੁਸ਼ਤੀ ਲੜਦਾ ਹੈ ਔਰ ਬਹੁਤ ਹੀ ਵਧੀਆ ਐਕਟਿਵ ਮੱਲ ਹੈ। ਪਰਸਨਾਲਿਟੀ, ਬੋਡੀ ਵੇਸ ਸਾਰਾ ਕੁਝ ਫਿੱਟ ਹੈ ਔਰ ਬਹੁਤ ਦਾ ਦਾ ਧਨੀਆ ਬਹੁਤ ਤੇਜ਼ੀ ਨਾਲ ਅਟੈਕ ਕਰਦਾ ਹੈ। ਔਰ ਇਹਦੀ ਕੱਲ੍ਹ ਕੁਸ਼ਤੀ ਹੋਈ ਛੋਟਾ ਸਦਾਮ ਹੁਸ਼ਿਆਰਪੁਰੀਆ ਨਾਲ। ਛੋਟਾ ਸਦਾਮ ਹੁਸ਼ਿਆਰਪੁਰ ਦਾ ਯੰਗ ਪਲੇਅਰ ਹੈ, ਯੰਗ ਪਹਿਲਵਾਨ ਹੈ ਔਰ ਉਹ ਵੀ ਬਹੁਤ ਅਟੈਕਿੰਗ ਕੁਸ਼ਤੀ ਖੇਡਦਾ, ਬਹੁਤ ਹੀ ਸ਼ਾਨਦਾਰ ਮੱਲ ਹੈ। ਬਹੁਤ ਹੀ ਉਹਨੇ ਪਚਾਨਵੇਂ ਪਰਸੈਂਟ ਕੁਸ਼ਤੀਆਂ ਜਿੱਤੀਆਂ ਨੇ। ਸੋ ਸ਼ਿਵਾ ਨੇ ਮੈਨੂੰ ਲੱਗਦਾ ਜਿੰਨੀਆਂ ਵੀ ਕੁਸ਼ਤੀਆਂ ਹੋਈਆਂ ਲਗਭਗ ਸਾਰੀਆਂ ਜਿੱਤੀਆਂ ਨੇ, ਇੱਕ ਦੋ ਕੁਸ਼ਤੀਆਂ ਇਹਦੀਆਂ ਬਰਾਬਰ ਰਹੀਆਂ ਹੋਣਗੀਆਂ। ਪਿੱਛੇ ਜੇ ਇਹਦੀ ਬੇਨੀਆਂ ਜੰਮੂ ਨਾਲ ਹੋਈ, ਬੇਨੀਆਂ ਜੰਮੂ ਜੋ ਕਿ ਸੀਨੀਅਰ ਪਹਿਲਵਾਨ ਹੈ, ਪੁਰਾਣਾ ਪਹਿਲਵਾਨ ਹੈ ਔਰ ਤਜਰਬੇਕਾਰ ਵੀ ਹੈ, ਪਾਵਰਫੁਲ ਵੀ ਹੈ, ਸੋ ਉਹਨੂੰ ਇਹਨੇ ਚਿੱਤ ਕਰਤਾ। ਸੋ ਉਸ ਦਿਨ ਤੋਂ ਹੁਣ ਪੰਜਾਬ ਦੇ ਦੰਗਲਾਂ ਦੇ ਵਿੱਚ ਸ਼ਿਵਾ ਮਹਾਰਾਸ਼ਟਰ ਦਾ ਨਾਮ ਉੱਭਰ ਕੇ ਉੱਪਰ ਆ ਰਿਹਾ ਹੈ। ਸੋ ਤੇਜ਼ੀ ਨਾਲ ਯੰਗਸਟਰ ਦੇ ਵਿੱਚ ਉਹ ਦਿਲਾਂ ਦੇ ਵਿੱਚ ਛਾ ਰਿਹਾ ਹੈ। ਕੱਲ੍ਹ ਇਹਨਾਂ ਦੀ ਬਹੁਤ ਹੀ ਸ਼ਾਨਦਾਰ ਟੱਕਰ ਹੋਈ। ਇੱਥੇ ਛੋਟਾ ਸਦਾਮ ਔਰ ਸ਼ਿਵਾ ਮਹਾਰਾਸ਼ਟਰ ਨੇ ਆਪਣੇ ਦਾਅ ਪੇਚ ਵੱਧ ਦਿਖਾ ਕੇ ਲੋਕਾਂ ਦਾ ਬਹੁਤ ਹੀ ਵਧੀਆ ਮਨੋਰੰਜਨ ਕਰਿਆ, ਲੋਕਾਂ ਤੋਂ ਬਹੁਤ ਹੀ ਵਾਹ ਵਾਹ ਲੁੱਟੀ, ਲੋਕਾਂ ਨੂੰ ਭਰਪੂਰ ਮਜ਼ਾ ਆਇਆ, ਬਹੁਤ ਵਧੀਆ ਲੱਗਾ ਲੋਕਾਂ ਨੂੰ ਇਹ ਦੰਗਲ ਛਿੰਝ ਮੇਲਾ ਔਰ ਇਹਨਾਂ ਦੀ ਕੁਸ਼ਤੀ ਦੀ ਤੇਜ਼ੀ ਫੁਰਤੀ ਬਹੁਤ ਵਧੀਆ ਰਹੀ। ਸੋ ਦੋਸਤੋ, ਵੀਹ ਮਿੰਟ ਕੁਸ਼ਤੀ ਚੱਲੀ। ਹਾਂ ਕਿ ਛੋਟੇ ਸਦਾਮ ਨੇ ਵੀ ਥੋੜ੍ਹੇ ਜਿਹੇ ਮੂਵਮੈਂਟ ਬਣਾਏ ਪਰ ਸ਼ਿਵਾ ਨੇ ਅਟੈਕ ਜ਼ਿਆਦਾ ਕਰੇ। ਦੇਖਿਆ ਜਾਏ ਤਾਂ ਸੱਤਰ ਪਰਸੈਂਟ ਅਟੈਕ ਜੋ ਥੇ ਉਹ ਸ਼ਿਵਾ ਮਹਾਰਾਸ਼ਟਰ ਨੇ ਕਰੇ, ਤੀਹ ਪਰਸੈਂਟ ਕੋਸ਼ਿਸ਼ ਛੋਟਾ ਸਦਾਮ ਨੇ ਵੀ ਕਰੀ। ਛੋਟਾ ਸਦਾਮ ਥੋੜ੍ਹਾ ਡਿਫੈਂਸਿਵ ਹੁੰਦਾ ਨਜ਼ਰ ਆਇਆ ਕੱਲ੍ਹ ਇਹ ਇਹ ਸ਼ਿਵਾ ਦੇ ਅਗੇਂਸਟ। ਸੋ ਵੀਹ ਮਿੰਟ ਕੁਸ਼ਤੀ ਤੋਂ ਬਾਅਦ ਕੁਸ਼ਤੀ ਬਰਾਬਰ ਰਹੀ। ਉਸ ਤੋਂ ਬਾਅਦ ਕੁਸ਼ਤੀ ਜਦੋਂ ਕੋਈ ਨਤੀਜਾ ਨਹੀਂ ਰਹੀ, ਬੇਨਤੀਜਾ ਰਹੀ, ਤਾਂ ਇਹ ਪੁਆਇੰਟ 'ਤੇ ਚਲੀ ਗਈ। ਪੁਆਇੰਟ 'ਤੇ ਕੁਸ਼ਤੀ ਚੱਲੀ ਇੱਕ ਡੇਢ ਮਿੰਟ ਔਰ ਉਸ ਤੋਂ ਬਾਅਦ ਛੋਟਾ ਸਦਾਮ ਸ਼ਿਵਾ ਦੀ ਟੰਗ ਪਕੜਦਾ, ਜਦੋਂ ਪਿੱਛੇ ਧਕੇਲਦਾ ਤਾਂ ਉਹ ਜਾ ਕੇ ਜਨਤਾ ਦੇ ਵਿੱਚ ਚਲੇ ਜਾਂਦੇ ਨੇ, ਭੀੜ ਦੇ ਵਿੱਚ, ਕਰਾਊਡ ਦੇ ਵਿੱਚ ਪਹਿਲਵਾਨ ਦੋਨੋਂ ਫਸ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਜਿੰਨੀ ਕਰਾਊਡ ਸੀ ਚਾਰੇ ਪਾਸੇ ਹੋ ਜਾਂਦੀ ਹੈ, ਹਲਾ ਹੂ ਹੂ ਹਈਆ ਹੂ ਹੱਲਾ ਮਚਾਉਣ ਲੱਗ ਜਾਂਦੀ ਹੈ। ਸੋ ਇਹਦੇ ਵਿੱਚ ਕੁਸ਼ਤੀ ਬੇਮਜ਼ਾ ਕਰਤੀ ਸਾਰੀ। ਕੋਈ ਕੈਮਰਾ, ਕੋਈ ਲਾਈਵ ਉੱਥੇ ਉਸ ਸਮੇਂ ਇਹ ਰਿਕਵਰ ਨਹੀਂ ਕਰ ਪਾਇਆ ਵੀਡੀਓ ਨੂੰ। ਸੋ ਉਹਦੇ ਵਿੱਚ ਕਿੰਨੇ ਪੁਆਇੰਟ ਬਣਾਇਆ, ਕਿੰਨੇ ਨਹੀਂ ਬਣਾਇਆ, ਸੋ ਇਹ ਸਾਰੀ ਭੀੜ ਦੀ ਗਲਤੀ ਸੀ। ਸੋ ਇਹ ਭੇਡ ਚਾਲ ਭੀੜ ਜਿਹੜੀ ਹੈ ਜਿੱਥੇ ਵੀ ਮੇਲੇ 'ਚ ਜਾਂਦੀ ਹੈ ਜ਼ਿਆਦਾਤਰ ਇਹ ਸਵਾਦ ਖਰਾਬ ਕਰਦੀ ਹੈ। ਭਾਈ ਤੁਸੀਂ ਆਪਣੀ ਜਗ੍ਹਾ ਬੈਠੇ ਹੋ, ਬੈਠੇ ਰਹੋ। ਇੱਕਦਮ ਤੁਸੀਂ ਉਹ ਜੇ ਭੀੜ 'ਚ ਚਲੀ ਗਏ ਤਾਂ ਤੁਸੀਂ ਸਗੋਂ ਰਸਤਾ ਖਾਲੀ ਕਰਨਾ ਸੀ ਜਾਂ ਹੋਰ ਘੇਰਨਾ ਸੀ। ਚਾਰੇ ਪਾਸੇ ਉਹਨਾਂ ਨੂੰ ਘੇਰ ਕੇ ਵੀਡੀਓ ਬਣਾਉਣ ਲੱਗ ਗਏ। ਸੋ ਉੱਥੇ ਕੋਈ ਪਤਾ ਨਹੀਂ ਲੱਗਾ, ਬੇਨਤੀਜਾ ਨਹੀਂ ਹੋ ਗਿਆ ਸਾਰਾ ਕੰਮ। ਸੋ ਕਮੇਟੀ ਗੁੱਸੇ ਵਿੱਚ ਆ ਗਈ ਔਰ ਉਹਨਾਂ ਨੇ ਇਹਨਾਂ ਦੀ ਇਸ ਭੀੜ ਦੀ, ਕਰਾਊਡ ਦੀ ਬਹੁਤ ਮਿੱਠੀ ਬੇਇੱਜ਼ਤੀ ਕੀਤੀ ਕਿ ਤੁਸੀਂ ਇਹ ਕੰਮ ਬਹੁਤ ਮਾੜਾ ਕਰਿਆ, ਲੱਖਾਂ ਰੁਪਈਆ ਲਾਇਆ ਛਿੰਝ ਮੇਲੇ ਦਾ, ਤੁਸੀਂ ਸਾਡਾ ਖਰਾਬ ਕਰਤਾ। ਕਮੇਟੀ ਕਿੰਨੇ ਚਿਰ ਤੋਂ ਤਿਆਰੀਆਂ ਕਰਦੀ ਹੈ, ਕਿੱਦਾਂ ਕਿੱਦਾਂ ਇੱਥੋਂ ਤੱਕ ਮੇਲਾ ਲੈ ਕੇ ਆਉਂਦੀ ਹੈ, ਔਰ ਤੁਸੀਂ ਐਦਾਂ ਹੂ ਹੱਲਾ ਕਰਕੇ ਇਹ ਬੇਮਜ਼ਾ ਨਾ ਕਰਿਆ ਕਰੋ, ਆਪਣੀ ਜਗ੍ਹਾ ਬੈਠੇ ਰਹਿੰਦੇ ਤਾਂ ਜ਼ਿਆਦਾ ਵਧੀਆ ਸੀਗਾ। ਸੋ ਉਸ ਤੋਂ ਬਾਅਦ ਕਮੇਟੀ ਨੇ ਇਤਰਾਜ਼ ਜਤਾਇਆ ਇਸ ਭੀੜ 'ਤੇ ਅਤੇ ਉਹਨਾਂ ਨੇ ਮੁਨਾਸਿਬ ਨਹੀਂ ਸਮਝਿਆ ਕਿ ਇਹ ਕੁਸ਼ਤੀ ਦੁਬਾਰਾ ਫਿਰ ਤੋਂ ਮੈਦਾਨ ਵਿੱਚ ਕਰਾਈ ਜਾਈਏ, ਕਿਉਂਕਿ ਕਰਾਊਡ ਹੀ ਇੰਨੀ ਹੋ ਗਈ ਸੀ, ਉੱਧਰੋਂ ਰਾਤ ਪੈਂਦੀ ਜਾਂਦੀ ਸੀ। ਸੋ ਉਹਨਾਂ ਨੇ ਉੱਥੇ ਕੁਸ਼ਤੀ ਡਰਾ ਕਰਤੀ, ਯਾਨੀ ਕੁਸ਼ਤੀ ਬਰਾਬਰ ਛੁੱਟ ਗਈ। ਸੋ ਕੁਸ਼ਤੀ ਹੈਗੀ ਵੀ ਬਰਾਬਰ ਹੀ ਸੀਗੀ। ਛੋਟਾ ਸਦਾਮ ਔਰ ਸ਼ਿਵਾ ਬਹੁਤ ਅੱਛੇ ਵੀਹ ਮਿੰਟ ਘੁਲੇ। ਉਸ ਤੋਂ ਬਾਅਦ ਵੀ ਜਿਹੜੀ ਦਾ ਮਾਰਿਆ ਇਹਨੇ ਛੋਟਾ ਸਦਾਮ ਨੇ, ਤਾਂ ਉਹ ਉਸ ਦਾ ਦਾ ਬਹੁਤ ਅੱਛਾ ਸ਼ਿਵਾ ਨੇ ਕਾਟ ਮਾਰਿਆ। ਸੋ ਇੱਕ ਅੱਧਾ ਮਿੰਟ, ਇੱਕ ਮਿੰਟ ਦਾ ਲਗਭਗ ਉਹ ਹਿਲਚੁਲ ਹੀ ਨਹੀਂ ਹੋਣ ਦਿੱਤੀ ਕਿਸੇ ਪਾਸੇ। ਉਸ ਤੋਂ ਬਾਅਦ ਵੀ ਕਰਾਊਡ ਨੇ ਘੇਰ ਲਿਆ। ਸੋ ਪਤਾ ਨਹੀਂ ਪੁਆਇੰਟ ਕਿੰਨੇ ਬਣਾਇਆ, ਸਦਾਮ ਨੇ ਬਣਾਇਆ ਜਾਂ ਸ਼ਿਵਾ ਨੇ, ਉਹਨੂੰ ਕਮੇਟੀ ਨੇ ਨਹੀਂ ਮੰਨਿਆ। ਉਹਨਾਂ ਨੇ ਕਿਹਾ ਇਤਰਾਜ਼ਯੋਗ ਹੋ ਗਿਆ ਸਾਰਾ। ਸੋ ਕੁਸ਼ਤੀ ਬਰਾਬਰ ਰਹੀ। ਸੋ ਦੋਸਤੋ ਕੁਸ਼ਤੀ ਤੁਹਾਨੂੰ ਕਿਹੋ ਜਿਹੀ ਲੱਗੀ, ਸਹੀ ਲੱਗੀ ਕੁਸ਼ਤੀ ਦਾ ਆਪ ਜੀ ਨੂੰ ਜੇ ਅਗਰ ਰਿਵਿਊ ਵਧੀਆ ਲੱਗਿਆ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਔਰ ਲਾਈਕ ਸ਼ੇਅਰ ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ, thank you ਸਭ ਦਾ।